ਜਦੋਂ ਸੰਤਤਾਈ ਵਾਲਾ ਬੰਦਾ, ਜਿਹਦੇ ਅੰਦਰ ਕੋਈ ਲਾਲਚ ਨਹੀਂ ਹੈ, ਜਿਹਦੇ ਅੰਦਰ ਕੋਈ ਕ੍ਰੋਧ ਨਹੀਂ ਹੈ, ਜਿਹਦੇ ਅੰਦਰ ਕੋਈ ਬਦਲਾਖੋਰੀ ਨਹੀਂ ਹੈ, ਜਿਹੜਾ ਅੰਦਰੋਂ ਸ਼ਾਂਤ ਹੈ, ਸਹਿਜ ਹੈ, ਜਦੋਂ ਉਹ ਹਥਿਆਰ ਚੁੱਕੇਗਾ, ਹਥਿਆਰ ਲੜੇਗਾ, ਉਹਦੀ ਲੜਾਈ ਅਤੇ ਇੱਕ ਆਰਡੀਨਰੀ ਬੰਦੇ ਦੀ ਲੜਾਈ 'ਚ ਜ਼ਮੀਨ ਅਸਮਾਨ ਦਾ ਫਰਕ ਹੋਊਗਾ। ਤੇ ਇਹ ਜਿਹੜੀ ਲੜਾਈ ਹੈ, ਇਹ ਕੋਈ ਬਾਹਰੀ ਲੜਾਈ ਨਹੀਂ ਹੈ ਇਕੱਲੀ। ਇਹ ਜਿਵੇਂ ਕਹਿੰਦੇ ਨਾ, ਮੈਂ ਉਹਦੇ 'ਚ ਜਿਵੇਂ ਕਹਿ ਰਿਹਾ ਕਿ ਇਹ ਰਾਜ ਪਲਟਾ ਨਹੀਂ ਹੈ, ਮਨਾਂ ਦਾ ਪਲਟਾ। ਰਾਜ ਦੁਨੀਆ 'ਚ ਇੱਕ ਸਿਧਾਂਤ ਰਿਹਾ ਜੋ ਮਾਰਕਸਿਸਟ ਲਹਿਰਾਂ 'ਚ ਵੀ ਅਸੀਂ ਦੇਖਿਆ ਕਿ ਤੁਸੀਂ ਸਟੇਟ ਬਦਲ ਦਿਓ ਤੇ ਸਮਾਜ ਬਦਲ ਜਾਏਗਾ, ਇਦਾਂ ਨਹੀਂ ਬਦਲਿਆ। ਤੇ ਜਿਹੜੇ ਰਿਲੀਜਨ ਨੇ, ਸਾਰੇ ਰਿਲੀਜਨ, ਉਹਨਾਂ 'ਚ ਹੈ ਕਿ ਬੰਦਿਆਂ ਨੂੰ ਅੰਦਰੋਂ ਬਦਲਣ ਦੀ ਲੋੜ ਹੈ। ਜਦੋਂ ਬੰਦੇ ਅੰਦਰੋਂ ਬਦਲ ਗਏ ਤੇ ਫਿਰ ਰਾਜ ਵੀ ਬਦਲ ਜਾਣਗੇ, ਸਮਾਜ ਵੀ ਬਦਲ ਜਾਣਗੇ, ਸਾਰਾ ਕੁਝ ਬਦਲ ਜਾਏਗਾ। ਜੇ ਬੰਦੇ ਅੰਦਰੋਂ ਨਾ ਬਦਲੇ, ਫਿਰ ਤੁਸੀਂ ਬਾਹਰੀ ਹਾਲਾਤ ਜੋ ਮਰਜ਼ੀ ਕਰ ਲਓ। ਹੁਣ ਅਸੀਂ ਵੈਸਟਰਨ ਵਰਲਡ 'ਚ ਵੀ ਦੇਖਦੇ ਹਾਂ ਕਿ ਸਾਰਾ ਕੁਝ ਹੈ, ਪ੍ਰੋਸਪੈਰਿਟੀ ਹੈ ਅਤੇ ਚੀਜ਼ਾਂ ਦੀ ਕੋਈ ਕਮੀ ਨਹੀਂ ਹੈ, ਪਰ ਮਨਾਂ 'ਚ ਸ਼ਾਂਤੀ ਨਹੀਂ ਹੈ, ਮਨਾਂ 'ਚ ਸਕੂਨ ਨਹੀਂ ਹੈ। ਤੇ ਜਿਹੜੀਆਂ ਇਨਸਾਨੀ ਕਮਜ਼ੋਰੀਆਂ ਹੁੰਦੀਆਂ ਨੇ, ਲਾਲਚ ਹੈ, ਨਫ਼ਰਤ ਹੈ, ਸਾੜਾ, ਇਹ ਤਾਂ ਗਿਆ ਨਹੀਂ ਹੈ। ਸੋ ਜਦੋਂ ਤੱਕ ਅੰਦਰੋਂ ਨਹੀਂ ਬਦਲਦੇ, ਉਦੋਂ ਤੱਕ ਬਾਹਰੋਂ ਵੀ ਕੁਝ ਨਹੀਂ ਬਦਲਿਆ ਜਾ ਸਕਦਾ। ਬਾਹਰ ਦੀ ਜਿਹੜੀ ਚੇਂਜ ਹੈ, ਉਹ ਬੜੀ ਸੁਪਰਫੀਸ਼ੀਅਲ ਹੋਏਗੀ।